ਸਾਰੀ ਜ਼ਮੀਨ ਖਾਲੀ ਪਈ ਸੀ G T ਰੋਡ ਦੇ ਸਾਹਮਣੇ। ਪਰ ਹੁਣ ਮੈਂ ਰੀਸੈਂਟ ਜਦੋਂ ਜਾ ਕੇ ਆਈ ਹਾਂ ਤਿੰਨ ਚਾਰ ਵਾਰੀ, ਉੱਥੇ ਕੋਈ ਜ਼ਮੀਨ ਨਹੀਂ ਨਜ਼ਰ ਆਉਂਦੀ। ਉਹ ਮੇਰੇ ਦਿਲ ਦੇ ਅੰਦਰੋਂ ਇੱਕ ਚੀਜ਼ ਨਿਕਲਦੀ ਹੈ ਇੱਕ ਵੀ ਅਸੀਂ ਇਹ ਜ਼ਮੀਨਾਂ ਕੌਣ ਖਾ ਗਿਆ ਸਾਰੀਆਂ। ਅਗ ਆਪਾਂ ਮੱਤੇਵਾੜ ਗਏ ਆ, ਮੈਂ ਵੀ ਗਈ ਮੱਤੇਵਾੜ, ਜੰਗਲ ਬਚਾਓ ਹਨਾ, ਉੱਥੇ ਤੁਸੀਂ ਵੀ ਦੇਖਿਆ ਹੋਣਾ ਕਿੰਨੀਆਂ ਜ਼ਮੀਨਾਂ ਉੱਥੇ ਛੋਟੀਆਂ ਛੋਟੀਆਂ ਫੈਕਟਰੀਆਂ ਲੱਗੀਆਂ, ਯੋ ਉਹ ਕਿੰਨੀ ਜ਼ਮੀਨ ਖਰਾਬ ਹੋਈ ਹੋਈ ਆ ਉੱਥੇ। ਤੁਸੀਂ ਉੱਥੇ ਬਣਾ ਲਓ। ਸਰਕਾਰ ਨੂੰ ਦੇਖ ਰਹੇ ਆ ਵੀ ਸਾਰੇ ਕਹਿ ਰਹੇ ਖਾਤੀ ਖੇਤੀ 'ਚ ਘਾਟਾ, ਖੇਤੀ 'ਚ ਘਾਟਾ, ਖੇਤੀ 'ਚ ਕੁਛ ਨਹੀਂ ਰੱਖਿਆ। ਜਿਹੜੇ ਕਿਸਾਨ ਨਾਲ ਗੱਲ ਕਰ ਲਓ, ਇਹੀ ਹੁੰਦਾ ਜੀ, ਖੇਤੀ 'ਚ ਘਾਟਾ, ਖੇਤੀ 'ਚ ਕੁਛ ਨਹੀਂ ਰੱਖਿਆ, ਇਸ ਲਈ ਅਸੀਂ ਬਾਹਰ ਭੇਜ ਰਹੇ ਹਾਂ। ਤੇ ਜਥੇਬੰਦੀਆਂ ਨੂੰ ਤਾਂ ਇਹ ਚੀਜ਼ ਸੋਚਣੀ ਚਾਹੀਦੀ ਹੈ ਨਾ ਵੀ ਇਹ ਜਿਹੜੀ ਆਵਾਜ਼ ਉੱਠ ਰਹੀ ਹੈ ਘਾਟਾ ਘਾਟਾ ਘਾਟਾ, ਅਸੀਂ ਇਹਦੇ ਵੱਲ ਵੀ ਤਾਂ ਧਿਆਨ ਦਈਏ ਨਾ। ਤਾਂ ਇਹਦਾ ਮਤਲਬ ਇਹਨਾਂ 'ਚ ਵੀ ਘਾਟ ਹੈ ਵੀ ਇਹ ਉਹਨਾਂ ਵੱਲ ਧਿਆਨ ਨਹੀਂ ਦਿੰਦੇ ਹੈਗੇ ਖੇਤੀ ਨੂੰ ਉੱਚਾ ਚੱਕਣ ਦੇ ਵਿੱਚ। ਪਿੰਡ ਪਿੰਡ ਜਾਓ, ਜਾ ਕੇ ਆਪਣੀ ਮੰਡੀ ਤਿਆਰ ਕਰ ਲਓ, ਆਪਣੀ ਮੰਡੀ ਬਣਾ ਲਓ। ਨਾ ਦੋ ਸਾਲ ਨਾ ਬੀਜੋ ਝੋਨਾ, ਸਾਲ ਨਾ ਬੀਜੋ, ਨਾ ਬੀਜੋ, ਫਿਰ ਕੀ ਹੋ ਜਾਊਗਾ? ਜੋ ਉਮੀਦ ਆਪਾਂ ਕਹਿ ਰਹੇ ਵੀ ਅਸੀਂ ਤਾਂ ਖਤਮ ਹੈ ਜੀ, ਖੇਤੀ 'ਚ ਕੁਝ ਬਚਦਾ ਨਹੀਂ ਜੀ, ਫਿਰ ਨਾਲੇ ਸਰਕਾਰ ਨੂੰ ਪਤਾ ਲੱਗ ਜਾਊਗਾ ਫਿਰ ਵੀ ਭਾਈ ਖੇਤੀ ਤੋਂ ਬਿਨਾਂ ਬਣੂਗਾ ਕੀ। ਇੱਛਾ ਹੀ ਸਾਡੀ ਹੈ ਤੇ ਧੱਕਾ ਕੀ ਹੈ? ਧੱਕਾ ਹੋਊਗਾ ਜੇ ਉਹ ਆਉਣਗੇ ਤੇ ਜਥੇਬੰਦੀਆਂ ਬੈਠੀਆਂ ਨੇ ਨਾ, ਜੇ ਨਹੀਂ ਰੋਲ ਨਿਭਾਉਣ ਵਾਣਗੇ ਫਿਰ ਇਹਨਾਂ ਨੂੰ ਵੀ ਭਾਈ ਬੋਲਾਂਗੇ ਵੀ ਭਾਈ ਕਿੱਥੇ ਗਏ ਹੁਣ ਤੁਸੀਂ। ਪਹਿਲੀ ਗੱਲ ਤਾਂ ਜਿਹਦੇ ਵਿੱਚ ਆਪਣੇ 'ਚ ਦਮ ਆ ਉਹ ਕਿਸੇ ਨੂੰ ਅੰਦਰ ਨਹੀਂ, ਆਪਦੇ ਘਰੇ ਕੌਣ ਵੜਨ ਦੇ ਦੂਗਾ ਬਈ? ਜਿਹ 'ਚ ਦਮ ਆ ਮਰ ਜੂਗਾ, ਮਰੂਗਾ, ਆਪਦੇ ਘਰੇ ਨਹੀਂ ਵੜਨ ਦਊਗਾ। ਗੱਲ ਤਾਂ ਘਰ ਵਾਲਿਆਂ ਦੀ ਹੈ ਪਹਿਲਾਂ, ਜੇ ਘਰ ਵਾਲੀ ਨਹੀਂ ਲੜਾਈ ਲੜੂ ਦੂਜਾ ਕੀ ਕਰੂ ਉੱਥੇ ਆ ਕੇ? ਕਿਹੜੀਆਂ ਨਜਾਇਜ਼ ਕਲੋਨੀਆਂ ਕਹਿੰਦੇ ਨੇ ਇਹ, ਠੀਕ ਹੈ, ਬਣੀਆਂ ਤਾਂ ਇਹਨਾਂ ਦੀਆਂ ਸਰਕਾਰਾਂ 'ਚ ਹੀ ਨੇ ਨਾ, ਕੋਈ ਹੋਰ ਤਾਂ ਨਹੀਂ ਆਪਣੇ ਆਪ ਤੋਂ ਕੋਈ ਬਣਾ ਕੇ ਨਹੀਂ ਲੈ ਗਿਆ। ਸਾਡੇ ਵੀ ਪਿੰਡ ਦੇ ਵਿੱਚ ਬਹੁਤ ਕਲੋਨੀਆਂ ਇਸ ਤਰ੍ਹਾਂ ਬਣੀਆਂ ਨੇ, ਸਾਡਾ ਪਿੰਡ ਹੈ ਜਿਹੜਾ ਪਿੰਡ ਰਹਿਣ ਹੀ ਨਹੀਂ ਦਿੱਤਾ ਉਹਨਾਂ ਨੇ, ਠੀਕ ਹੈ। ਤੇ ਤੁਸੀਂ ਉਹਨਾਂ ਨੂੰ ਜਾਇਜ਼ ਬਣਾ ਲਓ ਤੇ ਜਿਹੜਾ ਆਪਣਾ ਜੁਰਮਾਨਾ ਉਹਨਾਂ ਤੋਂ ਲਓ।
ਤਾਂ ਪਿੰਡ ਜੋਧਾਂ ਦੇ ਵਿੱਚ ਮੌਜੂਦ ਆ, ਜਿੱਥੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਜਿਹੜੀ ਇੱਕ, ਅ, ਜ਼ਮੀਨਾਂ ਐਕਵਾਇਰ ਹੋਣੀਆਂ ਸੀ, ਇਸ ਪਿੰਡ ਦਾ ਵੀ ਨਾਂ ਆਇਆ, ਪਰ ਇਹ ਪਿੰਡ ਜਿਹੜਾ ਹੈ ਵਿਰੋਧ ਕਰ ਰਿਹਾ। ਤਾਂ ਇੱਥੇ ਪਰਮਜੀਤ ਕੌਰ ਪਹੁੰਚੇ ਨੇ। ਪਰਮਜੀਤ ਕੌਰ ਉਹ ਔਰਤ ਹੈ ਜਿਸ ਦੇ ਕੋਲ ਸਿਰਫ ਅੱਧਾ ਕਿੱਲਾ ਜ਼ਮੀਨ ਹੈ ਤੇ ਅੱਧੇ ਕਿੱਲੇ ਦੇ ਵਿੱਚ ਵੀ ਇਹਨਾਂ ਦੀ ਜ਼ਮੀਨ ਜਿਹੜੀ ਹੈ ਉਹ ਕਿਸੇ ਹਿਸਾਬ ਨਾਲ ਲੈਂਡ ਪੂਲਿੰਗ ਦੇ ਅਧੀਨ ਨਹੀਂ ਆਈ। ਪਰ ਇਹ ਕਿਉਂ ਇੱਥੇ ਪਹੁੰਚੇ ਨੇ, ਅੱਜ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕੀ ਕਾਰਨ ਹੋਇਆ ਇੱਥੇ ਪਹੁੰਚਣ ਦਾ। ਤੁਹਾਡਾ ਇੱਥੇ ਪਹੁੰਚਣ ਦਾ ਕੀ ਕਾਰਨ ਹੈ? ਕਿਉਂਕਿ ਤੁਹਾਡੇ ਕੋਲ ਜ਼ਮੀਨ ਵੀ ਜਿਹੜੀ ਆ ਅੱਧਾ ਕਿੱਲਾ ਸਿਰਫ ਜ਼ਮੀਨ ਹੈ ਤੇ ਅੱਜ ਤੁਸੀਂ ਇੱਥੇ ਪਹੁੰਚੇ ਹੋ। ਲੈਂਡ ਪੂਲਿੰਗ ਦੇ ਤਹਿਤ ਤੁਹਾਡੀ ਜ਼ਮੀਨ ਜਿਹੜੀ ਆ ਉਹ ਇਹਨਾਂ ਦੇ ਅ, ਕਿਸੇ ਵੀ ਮੈਪ ਦੇ ਅੰਡਰ ਨਹੀਂ ਆਂਦੀ, ਪਰ ਪਹੁੰਚਣ ਦਾ ਕਾਰਨ ਕੀ ਹੋਇਆ?
ਵੀਰ, ਪਹੁੰਚਣ ਦਾ ਕਾਰਨ ਆਪਣੀ ਮਿੱਟੀ ਦੀ ਖਿੱਚ ਆ, ਠੀਕ ਹੈ। ਮੈਂ ਮੋਗੇ ਦਾ, ਮਤਲਬ ਮੇਰਾ ਪਿੰਡ ਲਤਾਲਾ, ਪਰ ਮੇਰੀ ਜਿਹੜੀ ਜੰਮਪਲ ਉਹ ਮੋਗੇ ਦੀ ਹੈਗੀ ਆ। ਤੇ ਜਦੋਂ ਮੇਰਾ ਮੇਰਾ ਵਿਆਹ ਡੇਹਲੋਂ ਹੋਇਆ ਵਾ, ਤੇ ਜਦੋਂ ਡੇਹਲੋਂ ਤੋਂ ਮੋਗੇ ਜਾਂਦੇ ਸੀ ਹਨਾ, ਤੇ ਜਗਰਾਉਂ ਦੇ ਆਸ-ਪਾਸ ਮੇਰਾ ਵਿਆਹ ਹੋਇਆ ਦੋ ਹਜ਼ਾਰ 'ਚ, ਸਾਰੀ ਜ਼ਮੀਨ ਖਾਲੀ ਪਈ ਸੀ G T ਰੋਡ ਦੇ ਸਾਹਮਣੇ। ਪਰ ਹੁਣ ਮੈਂ ਰੀਸੈਂਟ ਜਦੋਂ ਜਾ ਕੇ ਆਈ ਹਾਂ ਤਿੰਨ ਚਾਰ ਵਾਰੀ, ਉੱਥੇ ਕੋਈ ਜ਼ਮੀਨ ਨਹੀਂ ਨਜ਼ਰ ਆਉਂਦੀ। ਉਹ ਮੇਰੇ ਦਿਲ ਦੇ ਅੰਦਰੋਂ ਇੱਕ ਚੀਜ਼ ਨਿਕਲਦੀ ਹੈ ਇੱਕ ਵੀ ਅਸੀਂ ਇਹ ਜ਼ਮੀਨਾਂ ਕੌਣ ਖਾ ਗਿਆ ਸਾਰੀਆਂ।
ਹਨਾ। ਤੇ ਮੇਰੇ ਪਾਪਾ ਨੇ, ਉਹਨਾਂ ਨੇ ਸ਼ੁਰੂ ਤੋਂ ਹੀ, ਸਾਡੇ ਘਰੇ ਮੱਝ ਵੀ ਰਹੀ, ਅਸੀਂ ਕਲੋਨੀ 'ਚ ਰਹਿੰਦੇ, ਪੂਰੀ ਅਸੀਂ ਇੱਕ ਜਿਹੜੀ ਆਪਣੀ ਸ਼ਹਿਰੀ ਲਾਈਫ ਬਤੀਤ ਕੀਤੀ ਆ, ਪਰ ਸਾਡੇ ਅੰਦਰ ਸ਼ਹਿਰ ਦਾ ਇੱਕ ਕਣ ਨਹੀਂ ਹੈਗਾ। ਸਾਡੇ ਅੰਦਰ ਸਾਡੀ ਮਿੱਟੀ ਦਾ, ਸਾਡੀਆਂ ਮੱਝਾਂ ਦਾ, ਸਾਡਾ ਮਤਲਬ ਕਿ ਆਪਦੀ ਖੇਤੀ ਕਰਨੀ, ਆਪਦੀਆਂ ਸਬਜ਼ੀਆਂ ਬੀਜਣੀਆਂ, ਉਹਦੇ ਕਰਕੇ ਇਹਦੀ ਵੈਲਿਊ ਪਤਾ ਕਿ ਜੋ ਸਕੂਨ ਇੱਥੇ ਮਿਲਦਾ ਆਪਦੇ ਟੋਟੇ ਨਾਲ ਜੁੜ ਕੇ ਆਪਣੀ, ਹਨਾ। ਸਾਨੂੰ ਇਹ ਵੀ ਪਤਾ ਕਿ ਸਾਡੇ ਬਜ਼ੁਰਗਾਂ ਨੇ ਕਿਵੇਂ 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 ਇਹਦੀ ਘਾਲਣਾ ਘਾਲੀ ਹੈ, ਕੀ ਹੋਇਆ ਉਹਨਾਂ ਨੂੰ ਪਤਾ। ਤੇ ਅੱਜ ਦੀ ਪੀੜ੍ਹੀ ਇਹ ਨਹੀਂ ਉਹਨੂੰ ਪਤਾ ਹੈਗਾ, ਇਸ ਲਈ ਉਹਦੀ ਵੈਲਿਊ ਨਹੀਂ ਜਾਣ ਰਹੇ ਹੈਗੇ। ਮੇਰੇ ਅੰਦਰ ਇਹ ਵੈਲਿਊ ਪਤਾ ਤਾਂ ਤਾਂ ਕਰਕੇ ਮੈਂ ਇੱਥੇ ਖਿੱਚ ਕੇ ਆਈ ਹਾਂ ਵੀ ਚਲੋ ਜੇ ਮੈਂ ਵੀ ਹਿੱਸਾ ਪਾਵਾਂ, ਜੇ ਬੱਚਤ ਹੋ ਜਵੇ ਇਹ ਕੰਕਰੀਟ ਇੱਥੇ ਬਣਨੋਂ ਨਾਲ ਮੇਰੀ ਵੀ ਉਹਦੇ ਵਿੱਚ ਯੋਗਦਾਨ ਪੈ ਜਾਊਗਾ, ਤਾਂ ਤੇ ਮੈਂ ਬੜਾ ਹੀ ਆਪਣੇ ਆਪ ਨੂੰ ਸਮਝੂੰਗੀ ਵੀ ਹਾਂ ਯੋਗਦਾਨ ਪਿਆ ਵਾ, ਪਰਮਾਤਮਾ ਦਾ ਮੈਂ ਸ਼ੁਕਰ ਕਰੂੰਗੀ।
ਤੁਹਾਡੇ ਹਿਸਾਬ ਨਾਲ ਕੀ ਨੁਕਸਾਨਦਾਇਕ ਹੋ ਸਕਦਾ? ਕਿਉਂਕਿ ਦੂਜੇ ਪਾਸੇ ਸਰਕਾਰ ਤਾਂ ਇਹ ਗੱਲ ਕਹਿੰਦੀ ਆ ਵੀ ਅਸੀਂ ਕਿਸਾਨਾਂ ਦਾ ਘਾਟਾ ਨਹੀਂ ਹੋਣ ਦੇਵਾਂਗੇ, ਅਸੀਂ ਇੱਥੇ ਅਰਬਨ ਅਸਟੇਟ ਉਹਨਾਂ ਨੂੰ ਬਣਾ ਕੇ ਦੇਵਾਂਗੇ, ਉਹਨਾਂ ਨੂੰ ਜ਼ਮੀਨ ਦੇ ਬਦਲੇ ਜ਼ਮੀਨ ਵੀ ਦੇਵਾਂਗੇ, ਉਹਨਾਂ ਨੂੰ ਹਜ਼ਾਰ ਗਜ ਜ਼ਮੀਨ ਵੀ ਦੇਵਾਂਗੇ, ਦੋ ਹਜ਼ਾਰ ਗਜ ਜਿਹੜਾ ਕਮਰਸ਼ੀਅਲ ਵੀ ਦੇਵਾਂਗੇ, ਨੁਕਸਾਨ ਨਹੀਂ ਹੋਣ ਦਿੰਦੇ ਅਸੀਂ ਕਿਸਾਨ ਨੂੰ।
ਵੀਰ ਨੁਕਸਾਨ ਚਲੋ ਹਨਾ, ਜਿਹਨੇ ਆਪਣਾ ਫਾਇਦਾ ਦੇਖਣਾ ਵਾ, ਸਰਕਾਰ ਨੂੰ ਆਪਣਾ ਫਾਇਦਾ ਲੱਗਦਾ ਹੋਊਗਾ ਹਨਾ, ਉਹ ਆਪਣੇ ਹਿਸਾਬ ਨਾਲ ਪਾਲਿਸੀ ਲੈ ਆਈ ਹੈ। ਕਾਰਪੋਰੇਟ ਹੋਣਗੇ, ਕੁਛ ਹੋਣਗੇ, ਕਿਹੜਾ, ਕਿਉਂਕਿ ਜਿਹੜਾ ਬੰਦਾ ਜਿਸ ਕੰਮ 'ਚ ਪੈ ਜਾਂਦਾ ਉਹਨੂੰ ਉਹੀ ਫਾਇਦੇ ਵਾਲਾ ਲੱਗਦਾ ਵੀ ਆਹ ਫਾਇਦੇ ਵਾਲਾ ਵਾ, ਹਨਾ। ਤੇ ਪਰ ਆਪਾਂ ਨੂੰ ਪਤਾ ਹੈ ਕਿ ਆਪਣਾ ਜਿਹੜਾ ਪੰਜਾਬ ਉਹ ਖੇਤੀ ਤੇ ਹੈ, ਖੇਤੀ ਤੇ ਨਿਰਭਰ ਹੈ, ਹਨਾ। ਜੇ ਹੁਣ ਆਪਾਂ ਜ਼ਮੀਨਾਂ ਹੀ ਇਸੇ ਕੰਮ ਲਈ ਆਪਣੀਆਂ, ਖੁਦ ਭਗਵੰਤ ਮਾਨ ਜੀ ਕਹਿੰਦੇ ਆ ਜੀ ਬੰਦਾ ਬੰਦਾ ਗੱਡ ਦੋ ਤਾਂ ਵੀ ਉੱਗ ਖੜਦਾ, ਤੇ ਹੁਣ ਜੇ ਉੱਥੇ ਉੱਥੇ ਕੰਕਰੀਟ ਖੜੇ ਕਰ ਦਾਂਗੇ ਤੇ ਉੱਥੇ ਕੀ ਉੱਗੂਗਾ ਫਿਰ? ਅਗ ਆਪਾਂ ਮੱਤੇਵਾੜ ਗਏ ਆ, ਮੈਂ ਵੀ ਗਈ ਮੱਤੇਵਾੜ, ਜੰਗਲ ਬਚਾਓ, ਹਨਾ। ਉੱਥੇ ਤੁਸੀਂ ਵੀ ਦੇਖਿਆ ਹੋਣਾ ਕਿੰਨੀਆਂ ਜ਼ਮੀਨਾਂ ਉੱਥੇ ਛੋਟੀਆਂ ਛੋਟੀਆਂ ਫੈਕਟਰੀਆਂ ਲੱਗੀਆਂ, ਯੋ ਕਿੰਨੀ ਜ਼ਮੀਨ ਖਰਾਬ ਹੋਈ ਹੋਈ ਆ ਉੱਥੇ। ਤੁਸੀਂ ਉੱਥੇ ਬਣਾ ਲਓ, ਉੱਥੇ ਬਣਾ ਲਓ। ਬਾਕੀ ਜਿਹੜੀਆਂ ਨਜਾਇਜ਼ ਕਲੋਨੀਆਂ ਕਹਿੰਦੇ ਨੇ ਇਹ, ਠੀਕ ਹੈ, ਬਣੀਆਂ ਤਾਂ ਇਹਨਾਂ ਦੀਆਂ ਸਰਕਾਰਾਂ 'ਚ ਹੀ ਨੇ ਨਾ, ਕੋਈ ਹੋਰ ਤਾਂ ਨਹੀਂ ਆਪਣੇ ਆਪ ਤੋਂ ਕੋਈ ਬਣਾ ਕੇ ਨਹੀਂ ਲੈ ਗਿਆ। ਸਾਡੇ ਵੀ ਪਿੰਡ ਦੇ ਵਿੱਚ ਬਹੁਤ ਕਲੋਨੀਆਂ ਇਸ ਤਰ੍ਹਾਂ ਬਣੀਆਂ ਨੇ, ਸਾਡਾ ਪਿੰਡ ਹੈ ਜਿਹੜਾ, ਪਿੰਡ ਰਹਿਣ ਹੀ ਨਹੀਂ ਦਿੱਤਾ ਉਹਨਾਂ ਨੇ, ਠੀਕ ਹੈ। ਤੇ ਤੁਸੀਂ ਉਹਨਾਂ ਨੂੰ ਜਾਇਜ਼ ਬਣਾ ਲਓ ਤੇ ਜਿਹੜਾ ਆਪਣਾ ਜੁਰਮਾਨਾ ਉਹਨਾਂ ਤੋਂ ਲਓ। ਬਹੁਤ ਕੁਝ ਬਦਲ ਹੈਗੇ ਆ। ਹੁਣ ਇਹ ਖੇਤੀ ਵਾਲੀ ਜ਼ਮੀਨ ਹੀ ਲੈਣੀ ਆ, ਇਹਦੇ ਪਿੱਛੇ ਭਗਵੰਤ ਮਾਨ ਹੀ ਜਾਣਦਾ ਵਾ। ਇਹ ਆਪਾਂ ਨੂੰ ਤਾਂ ਬਹੁਤ ਨੁਕਸਾਨ ਆ, ਸਾਡਾ ਬੱਚਾ ਟੁੱਟ ਰਿਹਾ, ਨਸ਼ੇ ਨਸ਼ੇ ਕਰਦੇ ਆ ਤੇ ਬੱਚਾ ਹੋਰ ਨਸ਼ੇ 'ਚ ਪੈ ਜਾਊਗਾ। ਕਿਤੇ ਕੁਝ ਨੌਕਰੀ ਦਾ ਦਿਖਦੀ ਨਹੀਂ, ਕਿਉਂਕਿ ਸਾਰਿਆਂ ਨੂੰ ਨੌਕਰੀਆਂ ਵੀ ਨਹੀਂ ਮਿਲ ਸਕਦੀਆਂ, ਸਰਕਾਰੀ ਨੌਕਰੀ ਸਾਰਿਆਂ ਨੂੰ ਨਹੀਂ ਮਿਲ ਸਕਦੀ। ਔਰ ਸਾਡੇ ਬੱਚਿਆਂ ਦੇ ਜਿਹੜਾ ਜੰਮਪਲ ਆ, ਜਿਹੜੀ ਜੜ ਆ, ਜਿਹੜਾ ਮੂਲ ਆ, ਉਹ ਇਹ ਹੈਗਾ ਵੀ ਉਹ ਕਿਸੇ ਦੇ ਅੰਡਰ ਜ਼ਿਆਦਾ ਦੇਰ ਕੰਮ ਨਹੀਂ ਕਰ ਸਕਦੇ ਹੈਗੇ। ਉਹ ਗੁਲਾਮੀ ਇੰਨੀ ਨਹੀਂ ਸਹਿ ਸਕਦੇ ਵੀ ਸਾਨੂੰ ਅਗਲਾ ਕਹੇ ਵੀ ਤੁਸੀਂ ਇੰਨੇ ਘੰਟੇ ਕੰਮ ਕਰਨਾ ਹੈ ਜੀ, ਤੁਸੀਂ ਆਹ ਕਰਨਾ ਹੈ ਜੀ, ਅੰਡਰ ਨਹੀਂ ਰਹਿ ਸਕਦਾ। ਉਹ ਉਹ ਜਿਹੜਾ ਸਕੂਨ ਹੈ ਨਾ, ਉਹ ਖੇਤੀ 'ਚੋਂ ਹੀ ਮਿਲਣਾ ਵਾ। ਤੇ ਜਦੋਂ ਪੰਜਾਬ ਹੈ ਹੀ ਖੇਤੀ ਵਾਲਾ ਦੇਸ਼ ਆ, ਤੇ ਫਿਰ ਇਹ ਤਾਂ ਆਪਾਂ ਨੂੰ ਵੀ ਪਤਾ ਵੀ ਇਹ ਨੁਕਸਾਨ ਹੀ ਨੁਕਸਾਨ, ਇਹਦਾ ਫਾਇਦਾ ਕਿੱਥੋਂ ਹੋ ਰਿਹਾ ਵਾ? ਫਾਇਦਾ ਤਾਂ ਉੱਥੋਂ ਲਓ ਨਾ ਜਿੱਥੇ ਪਹਿਲਾਂ ਤੋਂ ਹੀ ਉਹ ਐਡੀ ਐਡੀਆਂ ਉਸਾਰੀਆਂ ਹੋਈ ਔਰ ਕਿਸੇ ਕੰਮ ਨਹੀਂ ਆ ਰਹੀਆਂ, ਉੱਥੇ ਬਣਾ ਲਓ।
ਪਰ ਖੇਤੀ ਨੂੰ ਹੀ ਕਿਉਂ? ਇਹਦੇ ਕਰਕੇ ਚੀਜ਼ ਉੱਠਦੀ ਆ ਇੱਕ ਵੀ ਸਾਡਾ ਸਾਰਾ ਹੀ ਵਾਤਾਵਰਨ ਖਰਾਬ ਹੋਊਗਾ, ਸਾਡਾ ਪੇਂਡੂ ਭਾਈਚਾਰਾ ਖਰਾਬ ਹੋਊਗਾ, ਸਾਡਾ ਵਸ ਖਤਮ ਹੋ ਜਾਣਗੇ। ਕਿਉਂਕਿ ਹੌਲੀ ਹੌਲੀ ਜਦੋਂ ਇਹ ਚੀਜ਼ ਚੱਲ ਪਈ ਤਾਂ ਇਹ ਕਿਹੜਾ ਖਤਮ ਹੋਣੀ ਆ? ਜਿਹੜਾ ਕਾਰਪੋਰੇਟ ਅੰਦਰੋਂ ਅੰਦਰੋਂ ਕਿਹੜਾ ਕਾਰਪੋਰੇਟ ਮੁੱਕ ਜਾਣਾ? ਕਾਰਪੋਰੇਟ ਤਾਂ ਚਾਲੂ ਰਹਿਣਾ ਵਾ। ਉਹ ਅੱਜ ਇੰਨੀ ਲੈ ਰਿਹਾ ਤੇ ਕੱਲ੍ਹ ਨੂੰ ਦੂਜਾ ਵੀ ਦੇਖੂਗਾ, ਉਹ ਉਹੋ ਜਿਹਾ ਮਾਹੌਲ ਬਣ ਜਾਣਾ। ਜਦੋਂ ਮਾਹੌਲ ਹੀ ਉਹੋ ਜਿਹਾ ਬਣ ਗਿਆ ਤਾਂ ਜ਼ਮੀਨ ਤਾਂ ਆਪਣੇ ਆਪ ਹੀ ਜਾਈ ਜਾਣੀ ਹੈ ਪਾਣੀ ਵਾਂਗੂ ਬਸ। ਤਾਂ ਇਹਦਾ ਨੁਕਸਾਨ ਤਾਂ ਆਪਾਂ ਨੂੰ ਹੀ ਹੋਣਾ ਨਾ। ਇਹਦੇ ਕਰਕੇ ਮੈਨੂੰ ਹੈ ਵੀ ਇਹ ਕੋਈ ਆਪਣੇ ਫਾਇਦੇਮੰਦ ਨਹੀਂ ਹੈਗੀ, ਨੁਕਸਾਨ ਵਾਲੀ ਹੋਈ ਆ।
ਇਹ ਵੀ ਗੱਲ ਕਹੀ ਜਾ ਰਹੀ ਆ ਵੀ ਦੂਜੇ ਪਾਸੇ ਜੇ ਆਪਾਂ ਗੱਲ ਕਰਦੇ ਆ ਤਾਂ ਉਹ ਇਹ ਕਹਿੰਦੇ ਆ ਵੀ ਇਹ ਧਰਨੇ ਤਾਂ ਲਗਾਏ ਜਾਂਦੇ ਪਏ ਆ ਵੀ ਜ਼ਮੀਨ ਦਾ ਰੇਟ ਵਧੇ, ਵੀ ਇਹ ਅਸੀਂ ਜ਼ਮੀਨ ਜਿਹੜੀ ਆ ਮਹਿੰਗੇ ਭਾਅ ਦੇ ਵਿੱਚ ਸਾਨੂੰ ਦੇਣ।
ਬਾਈ ਜੀ, ਇਹ ਮੈਂ ਨਹੀਂ ਕਹਿ ਸਕਦੀ, ਦੇਖੋ ਮੈਂ ਇੰਨਾ ਜੁੜੀ ਨਹੀਂ ਹੋਈ ਜਥੇਬੰਦੀ ਨਾਲ, ਠੀਕ ਹੈ ਕਿ ਨਹੀਂ? ਮੈਨੂੰ ਤਾਂ ਜਿਹੜਾ ਨੁਕਸਾਨ ਮੈਂ ਤੁਹਾਨੂੰ ਹੁਣ ਦੱਸਿਆ ਵੀ ਸਾਡੀ ਜਿਹੜੀ ਜੜ ਆ, ਸਾਡੀ ਖੇਤੀ ਹੈ, ਸਾਡਾ ਭਾਈਚਾਰਾ ਵਾ, ਸਾਡੇ ਜਿਹੜੇ ਬਜ਼ੁਰਗ ਨੇ ਇਹਨਾਂ ਜੁੜੇ ਹੋਏ ਨੇ। ਹੁਣ ਦੇਖੋ ਬਾਹਰ ਆਪਾਂ ਐਗਜ਼ਾਮਪਲ ਲੈ ਲੈਂਦੇ ਆ, ਬਾਹਰ ਸਾਡੇ ਬੱਚੇ ਚਲੇ ਗਏ, ਠੀਕ ਹੈ, ਉਹ ਹਜੇ ਅੱਧੀ ਕੁ ਉਮਰ ਵਾਲੇ ਆ, ਚਲੋ ਉਹ ਸਰਵਾਈਵ ਕਰ ਰਹੇ ਆ ਉੱਥੇ। ਪਰ ਜਦੋਂ ਸਾਡਾ ਬਜ਼ੁਰਗ ਅਸੀਂ ਸ਼ਹਿਰ 'ਚ ਵੀ ਲੈ ਜਾਂਦੇ ਆ ਉਹਨੂੰ, ਹਨਾ, ਬੱਚੇ ਸ਼ਹਿਰ 'ਚ, ਉਹ ਨਹੀਂ ਜ਼ਿਆਦਾਤਰ ਜੀ ਪਾਉਂਦਾ ਹੈਗਾ। ਉਹ ਜਾਂ ਤਾਂ ਵਿਚਾਰਾ ਮੈਂਟਲੀ ਕੁਛ ਹੋਊਗਾ ਜਾਂ ਉਹ ਵਿਚਾਰਾ ਮਰ ਜਾਂਦਾ ਵਾ। ਇਹ ਚੀਜ਼ਾਂ ਸਾਰੀਆਂ ਸਾਡੇ ਬਜ਼ੁਰਗ ਚਲੇ ਜਾਣਗੇ, ਮਤਲਬ ਇਹ ਖੇਤੀ ਤਾਂ ਜਾਊਗੀ ਜਾਊਗੀ, ਜਿਹੜਾ ਸਾਡਾ ਪਿੰਡ ਆ ਉਹ ਵੀ ਖਤਮ ਹੋ ਜਾਣੇ ਨੇ, ਫਿਰ ਪਿੰਡ ਕਿੱਥੋਂ ਲੱਭਾਂਗੇ? ਤੇ ਤੁਹਾਨੂੰ ਪਤਾ ਕਿ ਹਰ ਕੋਈ ਜਦੋਂ ਹਨਾ ਸ਼ਹਿਰ ਦੀ ਭੱਜ ਦੌੜ ਤੋਂ ਉਹ ਹੋ ਜਾਂਦਾ ਵਾ ਤੇ ਕਿੱਥੇ ਆਉਂਦਾ ਵਾ? ਪਿੰਡ 'ਚ ਹੀ ਆਉਂਦਾ ਨਾ। ਇਹ ਚੀਜ਼ਾਂ ਫਿਰ ਖਤਮ ਹੋ ਜਾਣਗੀਆਂ, ਫਿਰ ਕਿਹੜਾ ਪਿੰਡ ਤੇ ਕਿਹੜੇ ਬਜ਼ੁਰਗ, ਇਹ ਤਾਂ ਇੱਕ ਪਦਾਰਥ ਹੀ ਬਣ ਜੂਗਾ ਸਾਰਾ ਕੁਝ।
ਮੈਂ ਤੁਹਾਡਾ ਚਾਰਟ ਗੱਲਾਂ ਗੱਲਾਂ ਹੀ ਪੜਨ ਲੱਗ ਗਿਆ ਵੀ ਤੁਸੀਂ ਕਹਿੰਦੇ ਵੀ ਸੀ ਸਰਕਾਰ ਜਿੱਥੇ ਕਹਿ ਰਹੀ ਅਸੀਂ ਵਿਕਾਸ ਕਰ ਰਹੇ ਹਾਂ, ਤੁਸੀਂ ਕਹਿੰਦੇ ਹੋ ਵਿਕਾਸ ਕਰਨਾ ਤਾਂ ਖੇਤੀ ਖੇਤੀ ਨੂੰ ਉੱਚਾ ਚੱਕੋ,
ਹਾਂ, ਖੇਤੀ ਨੂੰ ਉੱਚਾ ਚੱਕੋ ਨਾ, ਖੇਤੀ ਨੂੰ ਉੱਚਾ ਚੱਕੋ। ਜਿਹੜੇ ਜਿਹੜੇ ਇਹਨਾਂ ਨੇ ਆਪਣੀ ਖਾਤਰ ਝੋਨਾ ਲਵਾਉਣਾ ਸ਼ੁਰੂ ਕੀਤਾ ਸੀਗਾ, ਠੀਕ ਹੈ, ਉਹ ਹਾਂ ਨਹੀਂ ਸਿੱਧੀ ਬਜਾਏ ਮੈਂ ਤਾਂ ਕਹਿੰਦੀ ਖਤਮ ਹੀ ਕਰ ਦੋ ਝੋਨੇ ਨੂੰ ਨਾ, ਝੋਨੇ ਨੂੰ।
ਸਿੱਧੀ ਬਿਜਾਈ।
ਇਹ ਜਥੇਬੰਦੀਆਂ ਨੂੰ ਵੀ ਮੇਰੀ ਆਵਾਜ਼ ਆ ਇਹ ਵੀ ਭਾਈ ਇਹ ਤੁਸੀਂ ਖੇਤੀ ਤੇ ਵੀ ਤੁਸੀਂ ਕੰਮ ਘੱਟ ਕਰਦੇ ਹੋ, ਖੇਤੀ ਨੂੰ ਬਦਲ ਲਿਆਉਣ ਦੇ ਵਿੱਚ ਹੀ ਆਪਾਂ ਨੂੰ ਹੀ ਜੁਟਣਾ ਪਊਗਾ। ਸਰਕਾਰਾਂ ਨੇ ਤਾਂ ਕੁਝ ਨਹੀਂ ਕਰਨਾ, ਸਰਕਾਰ ਤਾਂ ਦੇਖੋ ਕੀ ਕਰ ਰਹੀ ਹੈ। ਇਹ ਤਾਂ ਆਪਾਂ ਨੂੰ ਹੀ ਇੱਧਰ ਨੂੰ ਮੁੜ ਕੇ ਆਉਣਾ ਪੈਣਾ, ਆਪਣੀ ਪਨੀਰੀ ਨੂੰ, ਆਪਣੇ ਬੱਚਿਆਂ ਨੂੰ ਇੱਧਰ ਮਿਹਨਤ ਕਰਨੀ ਪੈਣੀ ਹੈ ਕਿ ਤੁਸੀਂ ਆਪਣੀ ਜਿਹੜੀ ਰਹਿ ਗਈ ਉਹਨੂੰ ਬਚਾ ਲਓ, ਨਹੀਂ ਤਾਂ ਖਤਮ ਹੀ ਆ ਫਿਰ। ਹੁਣ ਆਪਾਂ ਆਪਾਂ ਤਾਂ ਬਾਕੀਆਂ 'ਚ ਹੀ ਰਲ ਜਾਂਗੇ, ਆਪਣਾ ਆਪਾਂ ਤਾਂ ਆਪਣਾ ਵਜੂਦ ਤਾਂ ਖਤਮ ਹੋ ਜਾਊਗਾ। ਤਾਂ ਇਹ ਇਸੇ ਕਰਕੇ ਮੈਂ ਚਾਰਟ ਤੇ ਲਿਖਿਆ ਵਾ ਵੀ ਭਾਈ ਇਹਨਾਂ ਨੂੰ ਆਪਣੀ ਖੇਤੀ ਨੂੰ ਉੱਚਾ ਕਰੋ। ਹੁਣ ਦੇਖੋ ਜਿਹੜੇ ਕਿਸਾਨ ਜਥੇਬੰਦੀਆਂ ਬਣੀਆਂ ਨੇ ਇੰਨੀਆਂ ਪੁਰਾਣੀਆਂ ਪੁਰਾਣੀਆਂ, ਤੇ ਉਹਨਾਂ ਕੋਲ ਬਦਲ ਹੋਣਗੇ ਵੀ ਭਾਈ ਖੇਤੀ ਨੂੰ ਕਿਵੇਂ ਬਚਾਇਆ ਜਾਂਦਾ। ਇਹ ਮੈਂ ਇਹਨਾਂ 'ਚ ਘਾਟ ਸਮਝਦੀ ਹਾਂ ਵੀ ਇਹਦੇ ਤੇ ਕੰਮ ਘੱਟ ਕਰਦੀਆਂ ਜ਼ਮੀਨ ਪੱਧਰ ਤੇ ਆ ਕੇ, ਜਿਹਦੇ ਕਰਕੇ ਸਾਰੀ ਕਹਾਣੀ ਵਿਗੜ ਰਹੀ ਹੈ। ਕਿਉਂਕਿ ਸਰਕਾਰ ਨੂੰ ਦੇਖ ਰਿਹਾ ਵੀ ਸਾਰੇ ਕਹਿ ਰਹੇ ਖਾਤੀ ਖੇਤੀ 'ਚ ਘਾਟਾ, ਖੇਤੀ 'ਚ ਘਾਟਾ, ਖੇਤੀ 'ਚ ਕੁਛ ਨਹੀਂ ਰੱਖਿਆ। ਜਿਹੜੇ ਕਿਸਾਨ ਨਾਲ ਗੱਲ ਕਰ ਲਓ ਇਹੀ ਹੁੰਦਾ ਜੀ, ਖੇਤੀ 'ਚ ਘਾਟਾ, ਖੇਤੀ 'ਚ ਕੁਛ ਨਹੀਂ ਰੱਖਿਆ, ਇਸ ਲਈ ਅਸੀਂ ਬਾਹਰ ਭੇਜ ਰਹੇ ਹਾਂ। ਤੇ ਜਥੇਬੰਦੀਆਂ ਨੂੰ ਤਾਂ ਇਹ ਚੀਜ਼ ਸੋਚਣੀ ਚਾਹੀਦੀ ਹੈ ਨਾ ਵੀ ਇਹ ਜਿਹੜੀ ਆਵਾਜ਼ ਉੱਠ ਰਹੀ ਹੈ ਘਾਟਾ ਘਾਟਾ ਘਾਟਾ, ਅਸੀਂ ਇਹਦੇ ਵੱਲ ਵੀ ਤਾਂ ਧਿਆਨ ਦਈਏ ਨਾ।
ਤਾਂ ਇਹਦਾ ਮਤਲਬ ਇਹਨਾਂ 'ਚ ਵੀ ਘਾਟ ਹੈ ਵੀ ਇਹ ਉਹਨਾਂ ਵੱਲ ਧਿਆਨ ਨਹੀਂ ਦਿੰਦੇ ਹੈਗੇ ਖੇਤੀ ਨੂੰ ਉੱਚਾ ਚੱਕਣ ਦੇ ਵਿੱਚ। ਪਿੰਡ ਪਿੰਡ ਜਾਓ, ਜਾ ਕੇ ਆਪਣੀ ਮੰਡੀ ਤਿਆਰ ਕਰ ਲਓ, ਆਪਣੀ ਮੰਡੀ ਬਣਾ ਲਓ। ਨਾ ਦੋ ਸਾਲ ਨਾ ਬੀਜੋ ਝੋਨਾ, ਸਾਲ ਨਾ ਬੀਜੋ, ਨਾ ਬੀਜੋ, ਫਿਰ ਕੀ ਹੋ ਜਾਊਗਾ? ਜੋ ਊਂ ਵੀ ਤਾਂ ਆਪਾਂ ਕਹਿ ਰਹੇ ਵੀ ਅਸੀਂ ਤਾਂ ਖਤਮ ਹੈ ਜੀ, ਖੇਤੀ 'ਚ ਕੁਝ ਬਚਦਾ ਨਹੀਂ ਜੀ, ਫਿਰ ਨਾਲੇ ਸਰਕਾਰ ਨੂੰ ਪਤਾ ਲੱਗ ਜਾਊਗਾ ਫਿਰ ਵੀ ਭਾਈ ਖੇਤੀ ਤੋਂ ਬਿਨਾਂ ਬਣੂਗਾ ਕੀ।
ਉਦੋਂ ਸੀਐਮ ਭਗਵੰਤ ਮਾਨ ਨੇ ਸਿੱਧੀ ਗੱਲ ਕਹੀ ਸੀ, ਕਹਿੰਦੇ ਖੇਤੀ ਦੇ ਵਿੱਚ ਬਚਦਾ ਘੱਟ ਹੈ, ਇਸ ਲਈ ਖੇਤਾਂ ਅਸੀਂ ਜਿਹੜੇ ਕਿਸਾਨਾਂ ਨੂੰ ਹੁਣ ਕਮਰਸ਼ੀਅਲੀ ਜ਼ਮੀਨ ਵੀ ਦੇਵਾਂਗੇ, ਦੋ ਸੌ ਕਿੱਲਾ ਵੀ ਦੇਵਾਂ, ਕਿੱਲਾ ਕਹਿ ਤਾਂ ਦੋ ਸੌ ਗੱਜ ਵੀ ਦੇਵਾਂਗੇ, ਉਹ ਭਾਵੇਂ ਉੱਥੇ ਵਪਾਰ ਕਰਨ ਭਾਵੇਂ ਅੱਗੇ ਵੇਚਣ।
ਉਹ ਦੇਖੋ ਨਹੀਂ ਵੀਰ, ਦੇਖ, ਉਹ ਤਾਂ ਉਹਨਾਂ ਨੇ ਆਪਦੀ ਸੋਚ ਲੈ ਲਈ, ਜੋ ਕਾਰਪੋਰੇਟਾਂ ਨੇ ਜੋ ਵੀ ਉਹਨਾਂ ਦੇ ਪਿੱਛੇ ਕੋਈ ਹੱਥ ਆ, ਉਹ ਤਾਂ ਉਹਨਾਂ ਨੂੰ ਕਹਿ ਕੇ ਇੱਕ ਹੋ ਰਿਹਾ। ਸੋਚਣਾ ਤਾਂ ਅਸੀਂ ਆ ਨਾ, ਇਹਨਾਂ ਨੇ ਆ ਨਾ ਜਿਨ੍ਹਾਂ ਦੀਆਂ ਜ਼ਮੀਨਾਂ ਹੈ, ਉਹ ਇਹਨਾਂ ਨੇ ਆਪਣੀ ਸਾਈਡ ਤੋਂ ਸੋਚਣਾ। ਉਹਨਾਂ ਨੇ ਤਾਂ ਆਪਦਾ ਵਾਰ ਕਰਤਾ, ਉਹਨਾਂ ਨੇ ਤਾਂ ਆਪਣੀ ਬਿਸਾਤ ਦੇ ਵਿੱਚ ਬਾਜੀ ਖੇਲਤੀ। ਹੁਣ ਉਹਨਾਂ ਨੇ ਤਾਂ ਇਹੀ ਦੇਖਣਾ ਵੀ ਰਿਜ਼ਲਟ ਕੀ ਆ ਰਿਹਾ, ਅਗਲੀ ਬਾਜੀ ਕੀ ਚੱਲ ਰਹੀ ਹੈ। ਤੇ ਅਗਲੀ ਬਾਜੀ ਤਾਂ ਫਿਰ ਆਪਣੇ ਤੇ ਹੀ ਹੈ ਨਾ ਡਿਪੈਂਡ, ਜਿਨ੍ਹਾਂ ਦੀਆਂ ਜਾ ਰਹੀਆਂ, ਕਿ ਅਸੀਂ ਦੇਣੀ ਆ ਕਿ ਨਹੀਂ ਦੇਣੀ। ਪਹਿਲੀ ਤਾਂ ਇਹਨਾਂ ਤੇ ਹੀ ਪੈਂਦੀ ਆ ਨਾ ਵੀ ਦੇਣੀ ਆ ਕਿ ਨਹੀਂ ਦੇਣੀ। ਜੇ ਤੁਹਾਨੂੰ ਲੱਗ ਰਿਹਾ ਵੀ ਦੇਣੀ ਆ, ਦੇ ਕੇ ਸਾਡਾ ਬਣੂਗਾ ਕੀ, ਉਹ ਅਗਲਿਆਂ ਤੋਂ ਪੁੱਛ ਲਓ ਜਾ ਕੇ ਵੀ ਜਿਨ੍ਹਾਂ ਨੇ ਦਿੱਤੀ ਆ ਪਹਿਲਾਂ। ਆ ਸਾਰਾ ਲੁਧਿਆਣਾ ਆਈ ਗਿਆ, ਇਹ ਆਲੀ ਪਿੰਡ ਸਾਰਾ ਆ ਗਿਆ, ਜਾ ਕੇ ਪੁੱਛੋ ਇਹਨਾਂ ਤੋਂ ਵੀ ਭਾਈ ਤੁਹਾਡਾ ਕਿੰਨਾ ਕੁ ਭਲਾ ਹੋ ਗਿਆ, ਤੁਹਾਡੇ ਕੋਲ ਪੈਸੇ ਆਏ, ਤੁਹਾਡਾ ਜੀਵਨ ਕਿੰਨਾ ਕੁ ਸੁਧਰ ਗਿਆ, ਤੁਹਾਨੂੰ ਕਿੰਨੀ ਕੁ ਸ਼ਾਂਤੀ ਆਨੰਦ ਮਿਲ ਗਿਆ, ਠੀਕ ਹੈ, ਤੁਹਾਡੇ ਬੱਚੇ ਕੀ ਕਰਨ ਲੱਗ ਗਏ, ਪੁੱਛੋ ਜਾ ਕੇ। ਇੱਕਦਮ ਨਾ ਨਾ ਵੀ ਹਾਂਜੀ ਹਾਂਜੀ ਸਾਨੂੰ ਇੰਨੇ ਕਰੋੜ ਮਿਲਣ ਲੱਗਿਆ। ਕਰੋੜ ਤਾਂ ਕਹਿੰਦੇ ਨੇ ਪੈਸੇ ਦਾ ਵੈਸੇ ਹੀ ਜਿਹੜਾ ਇੱਕਦਮ ਆ ਜਾਵੇ ਉਹ ਕਮਲਾ ਕਰ ਦਿੰਦਾ ਬੰਦੇ ਨੂੰ, ਕਮਲਾ ਕਰ ਦਿੰਦਾ। ਉਹ ਤਾਂ ਸੋਚਣ, ਕਿਉਂਕਿ ਪੈਸਾ ਆਉਂਦੇ ਸਾਰੀ ਬੈਂਕ ਵਾਲਿਆਂ ਨੇ ਆਉਣੇ ਸ਼ੁਰੂ ਹੋ ਜਾਣਾ, ਬੈਂਕ ਵਾਲਿਆਂ ਨੇ, ਗੱਡੀਆਂ ਵਾਲਿਆਂ ਨੇ, ਕਿਉਂਕਿ ਆਉਣਾ ਤਾਂ ਬੈਂਕ 'ਚ ਹੀ ਆ ਨਾ, ਉਹ ਹਾਈਲਾਈਟ ਉਦੋਂ ਹੀ ਹੋ ਜਾਣੇ ਸਾਰੇ ਨੰਬਰ, ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਵੀ ਕਿਵੇਂ ਆਇਆ ਸੀ ਕਿਵੇਂ ਚਲੇ ਗਿਆ, ਅਸੀਂ ਤਾਂ ਉੱਥੇ ਹੀ ਖੜੇ ਹਾਂ। ਤੇ ਚੀਜ਼ ਇਹ ਹੈ ਵੀ ਸਾਨੂੰ ਚਲੋ ਉਹਨਾਂ ਨੇ ਪਾਸਾ ਬਾਜੀ ਖੇਡਤੀ, ਹੁਣ ਵਾਰੀ ਤਾਂ ਸਾਡੀ ਹੈ ਨਾ ਵੀ ਬਾਜੀ ਨੂੰ ਨਜਿੱਠਣਾ ਕਿਵੇਂ ਆ। ਹੁਣ ਸਾਡੀ ਕਿਹੜੀ ਬਾਜੀ ਆ, ਅਸੀਂ ਕਿਵੇਂ ਆਪਣਾ ਦਿਮਾਗ ਲਾਉਣਾ, ਕਿਵੇਂ ਕਿਸੇ ਤੋਂ ਪੁੱਛਣਾ, ਸਲਾਹ ਲੈਣੀ ਹੈ। ਇੱਕਦਮ ਥੋੜੀ ਵੀ ਹਾਂ ਜੀ ਪੈਸੇ ਆ ਰਹੇ ਆ ਤੇ ਚਲੋ ਜੀ ਅਸੀਂ ਵੀ ਉਦੋਂ ਹੀ ਸੁਪਨੇ ਲੈਣ ਲੱਗ ਜਾਣੇ ਜੀ, ਗੱਡੀ ਲੈਣੀ ਹੈ ਜੀ, ਘਰ ਪਾਉਣਾ ਜੀ, ਉਦੋਂ ਹੀ ਮਤਲਬ ਕਿ ਦਿਮਾਗ ਵੀ ਸਾਰੀਆਂ ਚੀਜ਼ਾਂ ਉਦੋਂ ਹੀ ਖਿਲਾਰ ਲੈਂਦਾ ਵੀ ਅਸੀਂ ਤਾਂ ਆਹ ਆਹ ਕਰ ਲੈਣਾ ਜੀ, ਪੈਸਾ ਆਊਗਾ। ਪਰ ਉਹ ਪੁੱਛੋ ਨਾ ਜਾ ਕੇ ਨਾਲ ਦਿਆਂ ਨੂੰ ਕਿਸੇ ਨੂੰ ਵੀ ਭਾਈ ਤੁਹਾਡੇ ਕੋਲ ਵੀ ਆਇਆ ਸੀ, ਤੁਸੀਂ ਕਿੰਨੇ ਕੁ ਸੁਖੀ ਹੋ, ਕੀ ਕੀਤਾ, ਕਿੰਨਾ ਕੁ ਤੁਹਾਡੇ ਕੋਲ ਹੈਗਾ ਵਾ। ਫਿਰ ਉਹਨੂੰ ਮਤਲਬ ਕਿ ਪੂਰਾ ਲਓ, ਇਹ ਨਾ ਲਓ ਨੈਗੇਟਿਵਲੀ ਵੀ ਸਾਨੂੰ ਇਹ ਕੋਈ ਹੁਣ ਚੀਜ਼ ਨਾ ਦੱਸੇ, ਹੁਣ ਅਸੀਂ ਆਪਣੇ ਆਪ ਹੀ ਕਰਨੀ ਆ। ਉਦੋਂ ਫਿਰ ਇੱਕ ਤਰ੍ਹਾਂ ਦਾ ਉਹੀ ਹੈ ਵੀ ਅਸੀਂ ਕਮਲੇ ਹੋ ਜਾਂਦੇ ਹਾਂ, ਹੂੰ ਸਾਡਾ ਦਿਮਾਗ ਨਹੀਂ ਚੱਲਦਾ ਫਿਰ।
ਚਾਲ ਹੋਈ ਹੈ ਕਿਸਾਨਾਂ ਨਾਲ, ਤੁਹਾਨੂੰ ਕੀ ਲੱਗਦਾ?
ਨਹੀਂ, ਫਿਰ ਉਹੀ ਗੱਲ ਹੋ ਗਈ ਵੀਰ, ਜਿਹੜੇ ਬੰਦੇ ਨੇ ਜਿਹੜਾ ਕੰਮ ਕਰਨਾ ਉਹਨੇ ਤਾਂ ਕਰਨਾ ਹੀ ਆ, ਚਾਹੇ ਇਹਨੂੰ ਚਾਲ ਕਹਿ ਲਓ, ਚਾਹੇ ਉਹਨਾਂ ਨੂੰ ਉਹਦਾ ਬਿਜ਼ਨਸ ਕਹਿ ਲਓ, ਚਾਹੇ ਇਹਨੂੰ ਡਿਵੈਲਪਮੈਂਟ ਕਹਿ ਲਓ, ਕੋਈ ਨਾਮ ਦੇ ਲਓ, ਪਰ ਜਿਹਦੇ ਤੋਂ ਲੈਣੀ ਆ ਉਹ ਤਾਂ ਦੇਖੋ ਨਾ, ਉਹਨੂੰ ਵੀ ਤਾਂ ਸੋਚਣਾ ਪਊਗਾ ਵੀ ਅੱਗੇ ਵੀ ਤਾਂ ਜ਼ਮੀਨਾਂ ਗਈਆਂ ਹੀ ਨੇ, ਕੀ ਬਣਿਆ ਉਸ ਬੰਦੇ ਦਾ, ਕੀ ਬਣਿਆ ਜਿਹਨੇ ਜ਼ਮੀਨ ਦਿੱਤੀ ਆ, ਉਹ ਕਿੱਥੇ ਖੜਾ ਅੱਜ, ਉਹਦੀ ਮਾਨਸਿਕ, ਉਹਦੀ ਆਰਥਿਕ, ਸਮਾਜਿਕ ਜ਼ਿੰਦਗੀ ਉਹਦੀ ਕਿਹੋ ਜਿਹੀ ਬਣ ਗਈ ਹੈ।
ਗੱਲ ਹੈ ਵਾ, ਅਸੀਂ ਦੇਖਦੇ ਹਾਂ ਮੋਹਾਲੀ ਦੇ ਵਿੱਚ ਮਿਨੀ ਚੰਡੀਗੜ੍ਹ ਬਣ ਗਿਆ, ਮੋਹਾਲੀ ਹੋਰ ਵਧੀ ਜਾਂਦਾ, ਖਰੜ ਤੱਕ ਪਹੁੰਚ ਗਿਆ। ਦੂਜੇ ਪਾਸੇ ਅਸੀਂ ਦੇਖਦੇ ਹਾਂ ਪੁਆਧ ਦੀਆਂ ਕਿੰਨੀਆਂ ਜ਼ਮੀਨਾਂ ਜਿਹੜੀਆਂ ਚਲੀ ਗਈਆਂ। ਉਸ ਸਮੇਂ ਤਾਂ ਲੋਕਾਂ ਨੇ ਵੱਡੀਆਂ ਵੱਡੀਆਂ ਗੱਡੀਆਂ ਕਢਾ ਲਈਆਂ, ਫੋਰਚੂਨਰ ਕਢਾ ਲਈਆਂ, ਬਹੁਤ ਕੁਝ ਕਰ ਲਿਆ।
ਮੈਂ ਉਹੀ ਕਹਿੰਦੀ ਆ,
ਉਹਨਾਂ ਦਾ ਬਾਅਦ ਚੋਂ ਬਣਿਆ ਉਹਨਾਂ ਦਾ ਬਾਅਦ ਚੋਂ ਬਣਿਆ ਕੀ?
ਮੈਂ ਤਾਂ ਇਹੀ ਕਹਿੰਦੀ ਆ ਨਾ ਵੀਰ, ਮੈਨੂੰ ਤਾਂ ਨਹੀਂ ਪਤਾ, ਮੈਂ ਤਾਂ ਵੇਚੀ ਨਹੀਂ, ਠੀਕ ਹੈ। ਮੇਰੇ ਅਸੀਂ ਆਪਣੇ ਬੇਟੇ ਮੇਰੇ ਬੇਟੇ ਨੇ ਮਿਹਨਤ ਕੀਤੀ, ਅਸੀਂ ਕਰਾਈ, ਠੀਕ ਹੈ, ਜੌਬ ਮਿਲ ਗਈ ਉਹਨੂੰ ਹੈਂ। ਅਸੀਂ ਨਾ ਕੁਛ ਵੇਚਿਆ, ਨਾ ਅਸੀਂ ਆਪਣੀ ਮਿਹਨਤ ਵੇਚੀ ਹੈ। ਉਹਨੇ ਮਿਹਨਤ ਕੀਤੀ, ਅਸੀਂ ਕਰਾਈ, ਉਹਨੂੰ ਜੌਬ ਮਿਲ ਗਈ, ਠੀਕ ਹੈ। ਅਸੀਂ ਇਹੋ ਜਿਹਾ ਕੁਛ ਕਦੇ ਵੇਚਿਆ ਨਹੀਂ, ਅਸੀਂ ਹਮੇਸ਼ਾ ਮਿਹਨਤ ਤੇ ਵਿਸ਼ਵਾਸ ਰੱਖਿਆ ਵਾ। ਅਸੀਂ ਕਿਸੇ ਦੌੜ 'ਚ ਪਏ ਨਹੀਂ ਅੱਜ ਤੱਕ, ਤੇ ਮਾਲਕ ਨੇ ਸਾਨੂੰ ਦਿੱਤਾ ਵੀ ਬਹੁਤ ਆ ਰੱਜ ਕੇ ਵੀ। ਬਾਕੀ ਵੀ ਅਸੀਂ ਰਲ ਮਿਲ ਕੇ ਖਾ ਲਈਏ, ਇਹ ਵੀ ਸਾਨੂੰ ਦਿੱਤੀ ਆ ਵੀ ਜੇ ਦਿੱਤਾ ਵਾ ਤਾਂ ਰਲ ਮਿਲ ਕੇ ਖਾਓ, ਤੇ ਉਹਦੇ ਨਾਲ ਹੋਰ ਵਧੀ ਫੁੱਲੀ ਜਾਂਦਾ।
ਤੁਹਾਨੂੰ ਕੀ ਲੱਗਦਾ ਜੇ ਸਰਕਾਰ ਧੱਕਾ ਕਰਨ ਤੇ ਆਂਦੀ ਹੈ, ਧੱਕੇ ਨਾਲ ਜ਼ਮੀਨਾਂ ਇਹਨਾਂ ਦੀ ਲੈਣ ਤੇ ਆਂਦੀ ਹੈ, ਫਿਰ ਕੀ ਹੋਊ?
ਨਹੀਂ ਫਿਰ ਦੇਖ, ਧੱਕਾ ਤਾਂ ਕੋਈ ਕਰ ਹੀ ਨਹੀਂ ਸਕਦਾ। ਜੇ ਸਾਡੀ ਇੱਛਾ ਫਿਰ ਜੇ ਇੱਛਾ ਹੀ ਸਾਡੀ ਹੈ ਤੇ ਧੱਕਾ ਕੀ ਹੈ? ਧੱਕਾ ਹੋਊਗਾ ਜੇ ਉਹ ਆਉਣਗੇ ਤੇ ਜਥੇਬੰਦੀਆਂ ਬੈਠੀਆਂ ਨੇ ਨਾ, ਜੇ ਨਹੀਂ ਰੋਲ ਨਿਭਾਉਣ ਆਉਣਗੇ ਫਿਰ ਇਹਨਾਂ ਨੂੰ ਵੀ ਭਾਈ ਬੋਲਾਂਗੇ ਵੀ ਭਾਈ ਕਿੱਥੇ ਗਏ ਹੁਣ ਤੁਸੀਂ। ਪਹਿਲੀ ਗੱਲ ਤਾਂ ਜਿਹਦੇ ਵਿੱਚ ਆਪਣੇ 'ਚ ਦਮ ਆ ਉਹ ਕਿਸੇ ਨੂੰ ਅੰਦਰ ਨਹੀਂ, ਆਪਦੇ ਘਰੇ ਕੌਣ ਵੜਨ ਦੇ ਦੂਗਾ ਬਈ? ਜਿਹਦੇ 'ਚ ਦਮ ਆ ਮਰ ਜੂਗਾ, ਮਰੂਗਾ, ਆਪਦੇ ਘਰੇ ਨਹੀਂ ਵੜਨ ਦਊਗਾ। ਗੱਲ ਤਾਂ ਘਰ ਵਾਲਿਆਂ ਦੀ ਹੈ ਪਹਿਲਾਂ, ਜੇ ਘਰ ਵਾਲੀ ਨਹੀਂ ਲੜਾਈ ਲੜੂ ਦੂਜਾ ਕੀ ਕਰੂ ਉੱਥੇ ਆ ਕੇ? ਮੇਰਾ ਮੇ ਬੇਸ ਮੁੱਦਾ ਇਹੀ ਹੈ ਵੀ ਭਾਈ ਪਹਿਲਾਂ ਜਿਹਦੇ ਜਿਹਦੇ ਉੱਤੇ ਪ੍ਰੋਬਲਮ ਆਈ ਹੈ, ਜਿਹੜਾ ਮੇਨ ਹੈ, ਬੇਸਿਕ ਹੈ, ਮੁੱਢਲਾ ਵਾ, ਉਹਨੂੰ ਤਕੜਾ ਹੋਣਾ ਪਊਗਾ। ਤਕੜਾ ਹੋ ਕੇ ਫਿਰ ਉਹ ਦੂਜੇ ਦੀ ਹੈਲਪ ਮੰਗੂ ਤਾਂ ਦੂਜਾ ਆ ਜਾਊਗਾ।
ਤੁਹਾਨੂੰ ਇਹ ਨਹੀਂ ਲੱਗਦਾ ਸਰਕਾਰ ਨੇ ਪਹਿਲਾਂ ਨੋਟੀਫਿਕੇਸ਼ਨ ਕੱਢੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲੇ ਦੀ, ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਹੋਰ ਨੋਟੀਫਿਕੇਸ਼ਨ ਕੱਢਤੀ, ਬਾਕੀ ਸ਼ਹਿਰਾਂ 'ਚ ਵੀ ਕੱਢਤੀ, ਜਿਹਦੇ ਵਿੱਚ ਲਗਭਗ ਗਿਆਰਾਂ ਹਜ਼ਾਰ ਹੋਰ ਕਿੱਲਾ ਆ ਗਿਆ। ਮਤਲਬ ਹਜੇ ਤਾਂ ਇਹਦਾ ਨਹੀਂ ਕੁਝ ਪਤਾ ਲੱਗ ਪਾ ਰਿਹਾ ਸੀ, ਇਹਦਾ ਵਿਰੋਧ ਹੋ ਰਿਹਾ ਸੀ, ਸਰਕਾਰ ਰੁਕੀ ਨਹੀਂ ਆਪਣੇ ਕੰਮ 'ਚ। ਉਹਨੇ
ਉਹ ਦੇਖੋ ਉਹਨਾਂ ਉਹਨਾਂ ਨੇ ਜੋ ਜੋ ਚਾਲਾਂ ਬਣਾਈਆਂ ਹੋਈਆਂ ਨਾ, ਚਾਲਾਂ ਕਹਿ ਲਓ ਜਾਂ ਸਟੈਪ ਕਹਿ ਲਓ, ਉਹਨਾਂ ਨੇ ਤਾਂ ਕਰਦੇ ਜਾਣਾ ਵਾ, ਉਹਨਾਂ ਨੇ ਤਾਂ ਕਰਦੇ ਜਾਣਾ ਹੈ।
ਉਹਨਾਂ ਨੇ ਕਰਦੇ ਜਾਣਾ।
ਆਪਾਂ ਸਾਰਿਆਂ ਨੂੰ ਪਤਾ ਹੀ ਨਹੀਂ ਤਾਂ ਸਮਝ ਸਾਰਿਆਂ ਨੂੰ ਹੈਗੀ ਆ, ਠੀਕ ਹੈ। ਉਹਨਾਂ ਤਾਂ ਕਰਦੇ ਜਾਣਾ ਵਾ, ਜਿਵੇਂ ਜਿਵੇਂ ਉਹਨਾਂ ਨੂੰ ਪੋਜ਼ਿਟਿਵਿਟੀ ਮਿਲਦੀ ਗਈ, ਯੈਸ ਯੈਸ ਯੈਸ, ਉਹਨਾਂ ਨੇ ਅੱਗੇ ਅੱਗੇ ਤੁਰਦੇ ਜਾਣਾ। ਤੇ ਜਿੱਥੇ ਉਹਨਾਂ ਨੂੰ ਆਪਣੇ ਆਪ ਦੇਖ ਲੈਣਗੇ ਫਿਰ ਫਿਰ ਉਦੋਂ ਬਾਅਦ ਉਹ ਸਟੈਪ ਦੇਖੂਗਾ ਵੀ ਭਾਈ ਕਿੱਥੇ ਸਾਨੂੰ ਸਾਡਾ ਵਿਰੋਧ ਹੋ ਰਿਹਾ, ਫਿਰ ਉਸ ਹਿਸਾਬ ਨਾਲ ਚੱਲੂ ਚੱਲੂਗਾ ਕੰਮ। ਉਹ ਟੈਸਟ ਹੀ ਟੈਸਟਿੰਗ ਹੀ ਹੁੰਦੀ ਹੈ ਨਾ ਵੀ ਕਿੱਥੋਂ ਤੱਕ ਹਾਂ ਹਾਂ ਯੈਸ ਯੈਸ ਹੋ ਰਹੀ ਹੈ, ਇਹ ਚੀਜ਼ ਹੋ ਜਾਂਦੀ ਹੈ।
ਅਰਬਨ ਐਸਟੇਟਸ ਅਰਬਨ ਐਸਟੇਟਸ ਲਾਹੇਵੰਦ ਨਹੀਂ ਆ?
ਨਹੀਂ ਦੇਖੋ, ਹਰ ਚੀਜ਼ ਦਾ ਇਹ ਬੰਦ ਹੁੰਦੀ ਹੈ, ਪਰ ਜਿਵੇਂ ਕਹਿੰਦੇ ਆ ਜ਼ਰੂਰਤ ਦੇ ਹਿਸਾਬ ਨਾਲ ਸਾਰੀ ਚੀਜ਼ ਓਕੇ ਆ, ਪਰ ਜਦੋਂ ਸਾਡੀ ਵੀ ਜ਼ਰੂਰਤ ਲਾਲਚ 'ਚ ਬਦਲ ਜਾਂਦੀ ਹੈ ਫੇਰ ਤਾਂ ਫਿਰ ਸਾਰੀ ਨੁਕਸਾਨਦਾਇਕ ਹੋ ਜਾਂਦੀ ਆ। ਕੋਈ ਵੀ ਲੈ ਲਓ, ਨਿੱਕੀ ਤੋਂ ਲੈ ਲਓ, ਵੱਡੀ ਤੋਂ ਲੈ ਲਓ, ਆਪਦੇ ਘਰ ਤੋਂ ਲੈ ਲਓ ਜਾਂ ਬਾਹਰ ਤੋਂ ਲੈ ਲਓ, ਚੀਜ਼ ਹੁੰਦੀ ਆ ਲੋੜ ਦੇ ਮੁਤਾਬਿਕ, ਜਦੋਂ ਲੋੜ ਹੋਵੇ। ਹੁਣ ਇੱਥੇ ਤਾਂ ਕੋਈ ਲੋੜ ਨਹੀਂ ਹੈਗੀ, ਇੱਥੇ ਕਿਹੜੀ ਲੋੜ ਪਈ ਆ? ਨਹੀਂ ਇੱਥੇ ਕਿਹੜਾ ਕੌਣ ਕਹਿੰਦਾ ਵੀ ਸਾਡੀਆਂ ਆ ਕੇ ਇੱਥੇ ਕਲੋਨੀਆਂ ਬਣਾ ਦਿਓ? ਇੱਥੇ ਕਿਹੜਾ ਲੋਕ ਬੇਘਰ ਫਿਰਦੇ ਪਏ ਨੇ? ਬੇਘਰ ਨੇ ਆਪਣੇ ਲੋਕ ਫਿਰਦੇ ਵੀ ਉਹ ਉੱਥੇ ਪਿਆ ਉੱਥੇ ਪਿਆ, ਤੇ ਉਹ ਕਿਹੜਾ ਫ੍ਰੀ 'ਚ ਦੇਣੇ ਆ ਵੀ ਭਾਈ ਲੋਕਾਂ ਨੂੰ ਫ੍ਰੀ 'ਚ ਬਣਾ ਕੇ ਦੇ ਰਹੇ ਆ, ਫਿਰ ਵੀ ਮੰਨ ਲੈਂਦੇ, ਦੇਣੀ ਤਾਂ ਪੈਸਿਆਂ ਦੀ ਹੋਈ ਆ, ਤੇ ਫਿਰ ਉਹ ਕਾਹਦੀ ਫਾਇਦੇਮੰਦ ਹੋਈ? ਨਾਲੇ ਸਾਡੀ ਖੇਤੀ ਵਾਲੀ, ਮੈਂ ਮੁੱਖ ਮੁੱਦਾ ਤਾਂ ਵੀ ਖੇਤੀ ਵਾਲੀ ਜ਼ਮੀਨ ਕਿਉਂ, ਖੇਤੀ ਵਾਲੀ ਜ਼ਮੀਨ ਕਿਉਂ, ਜਿੱਥੇ ਤਿੰਨ ਤਿੰਨ ਅਗਲੇ ਕਹਿੰਦੇ ਅਸੀਂ ਫਸਲਾਂ ਕੱਢਦੇ ਪਏ ਆ, ਉਹੀ ਕਿਉਂ?
ਗੱਲ ਇਹ ਆ ਵੀ ਹੋਰ ਥਾਂ ਪਈ ਆ, ਬਹੁਤ ਪਈ ਆ, ਬਣਾ ਲਓ, ਕੋਈ ਨਹੀਂ ਕੁਛ ਕਹਿੰਦਾ। ਪਰ ਜਿਹੜੇ ਲੋਕਾਂ ਤੋਂ ਖੋਹ ਕੇ ਜਿੱਥੋਂ ਵਿਚਾਰੇ ਲੱਗੇ ਆ, ਮਾੜਾ ਮੋਟਾ ਖੇਤੀ ਨਾਲ ਜੁੜਿਆ, ਭਾਈਚਾਰੇ ਨਾਲ ਜੁੜਿਆ, ਉੱਥੇ ਹੀ ਕਿਉਂ? ਇਹਦਾ ਇਹਦਾ ਆਨਸਰ ਜਵਾਬ ਵੀ ਤਾਂ ਚਾਹੀਦਾ ਨਾ।
ਪਰ ਛੱਬੀ ਹਜ਼ਾਰ ਰੁਪਇਆ ਗੱਜ ਉਹ ਕਹਿੰਦੇ ਅਸੀਂ ਗਰੀਬਾਂ ਨੂੰ ਦੇਣੀ ਹੈ।
ਉਹ ਦੇਖੋ ਕੁਛ ਵੀ ਹੈ, ਉਹ ਤਾਂ ਦੇਖੋ ਜਦੋਂ ਮਿਲੂ ਉਦੋਂ ਮਿਲੂ, ਹਨਾ? ਕਿ ਮੁੜ ਕੇ ਕੋਈ ਗਰੀਬ ਨਹੀਂ ਲੱਭਦਾ ਵੀ ਆਹ ਗਰੀਬ ਨਹੀਂ ਹੈਗਾ, ਉਹ ਗਰੀਬ ਨਹੀਂ ਹੈਗਾ। ਉਹ ਬਾਅਦ ਦੀਆਂ ਗੱਲਾਂ ਵੀਰ ਜੀ, ਗੱਲਾਂ ਤਾਂ ਹੁਣ ਹੈ ਵੀ ਇਹ ਇਹਦੇ ਉੱਤੇ ਰੋਕ ਕੌਣ ਲਾਉਂਦਾ ਹੈ, ਆਪ ਲੋਕ ਲਾਉਂਦੇ ਆ ਕਿ ਨਹੀਂ ਲਾਉਂਦੇ ਆ। ਫਿਰ ਇਸ ਚੀਜ਼ ਸਾਰੀ ਦਾ ਫਾਇਦਾ ਸਾਡੇ ਲੰਗਰ ਖਾਦੇ ਦਾ, ਸਾਡੇ ਬੋਲਿਆਂ ਦਾ, ਸਾਡੇ ਇੰਨਾ ਕੁਛ ਕਰੇ ਦਾ, ਜੇ ਲੋਕ ਜਿਨ੍ਹਾਂ ਦੀ ਜ਼ਮੀਨ ਆ ਉਹ ਬੋਲਣਗੇ ਤਾਂ ਉਹਦਾ ਇਹਦਾ ਫਾਇਦਾ ਤਾਂ ਵਾ, ਨਹੀਂ ਸਾਰਾ ਕੁਝ ਫਿਰ ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਸਮਝਦਾਰ ਹੋ।
ਧੰਨਵਾਦ ਜੀ ਤੁਹਾਡਾ ਬਹੁਤ।
ਹਾਂ, thank you ਜੀ।
ਸੋ ਜਿਵੇਂ ਬੜੇ ਅ, ਠਰਮੇ ਦੇ ਨਾਲ ਇਹਨਾਂ ਨੇ ਆਪਣੀ ਗੱਲ ਸਮਝਾਈ ਹੈ, ਇਹਨਾਂ ਨੇ ਗੱਲ ਰੱਖੀ ਆ ਵੀ ਅਸਲ ਦੇ ਵਿੱਚ ਇੰਨੀ ਜ਼ਮੀਨ ਦੀ ਲੋੜ ਕੀ ਹੈ, ਇੱਥੇ ਇੰਨੇ ਘਰ ਦੀ ਅਸਲ ਦੇ ਵਿੱਚ ਜ਼ਰੂਰਤ ਕੀ ਆ, ਇਹ ਇਹਨਾਂ ਨੇ ਜ਼ਰੂਰ ਦੱਸਿਆ। ਤੇ ਸਭ ਤੋਂ ਵੱਡੀ ਗੱਲ, ਬਣਾਉਣਾ ਸੀ ਕਿਤੇ ਹੋਰ ਬਣਾ ਲੈਂਦੇ, ਜਿਹੜੀ ਜ਼ਮੀਨ ਖੇਤੀ ਦੇ ਵਾਸਤੇ ਵਰਤੀ ਜਾ ਰਹੀ ਹੈ, ਜਿਹਦੇ ਤੋਂ ਅਸਲ ਦੇ ਵਿੱਚ ਕਿਸਾਨ ਜਿਹੜਾ ਹੈ ਉਹ ਆਪਣੀ ਖੇਤੀ ਕਰ ਰਿਹਾ, ਉਹ ਖੇਤੀ ਦੇ ਰਾਹੀਂ ਜਿਹੜਾ ਆਪਣਾ ਵਪਾਰ ਕਰ ਰਿਹਾ ਜਾਂ ਆਪਣਾ ਘਰ ਚਲਾ ਰਿਹਾ, ਉਹਨੂੰ ਹੀ ਕਿਉਂ ਜਿਹੜਾ ਇਸੇ ਤਰੀਕੇ ਨਾਲ ਉਹ ਵਿੱਚ ਲਿਆਂਦਾ ਗਿਆ? ਤਾਂ ਇਹ ਬੜੇ ਵੱਡੇ ਸਵਾਲ ਨੇ। ਤਾਂ ਹੋਰ ਵੀ ਅਸੀਂ ਜ਼ਰੂਰ ਇੱਥੇ ਲੋਕਾਂ ਨਾਲ ਗੱਲਬਾਤ ਕਰਾਂਗੇ। ਅੱਜ ਪਿੰਡ ਦੇ ਵਿੱਚ ਪਹੁੰਚੇ ਹਾਂ ਤਾਂ ਅਸਲ 'ਚ ਅ, ਪੁੱਛਾਂਗੇ ਵੀ ਲੋਕਾਂ ਨੂੰ ਇਸ ਦੀ ਜ਼ਰੂਰਤ ਵੀ ਹੈ, ਲੋੜ ਵੀ ਹੈ ਕਿ ਨਹੀਂ ਆ। ਸੋ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।